ਮੇਰੇ ਪਿੱਛੇ ਤੁਸੀਂ ਦੇਖੋ ਕਿ ਟਰਾਲੀਆਂ ਦੇ ਵਿੱਚ ਮਿੱਟੀ ਦੇ ਬੋਰੇ ਭਰ ਭਰ ਕੇ ਰੱਖ ਲਏ ਨੇ। ਵੱਡੀ ਗਿਣਤੀ ਦੇ ਵਿੱਚ ਇਹ ਬੋਰੇ ਅਜੇ ਬਾਹਰ ਵੀ ਪਏ ਨੇ, ਟਰਾਲੀਆਂ ਦੇ ਵਿੱਚ ਭਰੇ ਜਾਣੇ ਨੇ, ਪਰ ਇੱਥੇ ਲਗਭਗ 6 ਟਰਾਲੀਆਂ ਜਿਹੜੀਆਂ ਨੇ ਨੱਕੋ ਨੱਕ ਭਰੀਆਂ ਮਿੱਟੀ ਦੇ ਬੋਰਿਆਂ ਦੇ ਨਾਲ ਹੈਗੀਆਂ ਨੇ, ਜਿਹੜੀਆਂ ਕਹਿੰਦੇ ਨੇ ਕਿ ਇਸ ਨੂੰ ਅਸੀਂ ਕੱਲ ਨੂੰ ਇਸਤੇਮਾਲ ਕਰਨਾ ਅਤੇ ਘੱਗਰ ਦਰਿਆ ਦੇ ਵਿੱਚੋਂ ਹੀ ਸਿੱਟ ਕੇ ਜਿਹੜਾ ਇਹ ਅੱਗੇ ਘੱਗਰ ਦਰਿਆ ਦੇ ਬਿਲਕੁਲ ਨਾਲ ਇਹ ਟਰਾਲੀਆਂ ਭਰ ਕੇ ਮਿੱਟੀ ਦੇ ਬੋਰਿਆਂ ਦੀਆਂ ਖਿਲਾਰ ਦਿੱਤੀਆਂ ਨੇ ਤੇ ਕਿਸਾਨਾਂ ਨੇ ਕੱਲ 11 ਵਜੇ ਤੱਕ ਦਿੱਲੀ ਕੂਚ ਕਰ ਦੇਣਾ ਹੈ। ਹਾਲਾਂਕਿ ਕਿਸਾਨਾਂ ਨੂੰ ਅਜੇ ਤੱਕ ਇਹ ਵੀ ਆਸ ਹੈਗੀ ਆ ਕਿ ਕੋਈ ਨਾ ਕੋਈ ਮਸਲੇ ਦਾ ਹੱਲ ਨਿਕਲ ਸਕਦਾ ਤੇ ਜੇ ਨਿਕਲ ਆਵੇ ਤਾਂ ਵਧੀਆ ਗੱਲ ਆ, ਟਕਰਾਅ ਨਾ ਹੋਵੇ, ਕਿਉਂਕਿ ਟਕਰਾਅ ਦੀ ਸਥਿਤੀ ਅਜੇ ਬਰਕਰਾਰ ਹੈ। ਤੁਹਾਨੂੰ ਜ਼ੂਮ ਕਰਕੇ ਜ਼ਰੂਰ ਦਿਖਾਵਾਂਗੇ ਵੀ ਬਾਅਦ ਦੇ ਵਿੱਚ, ਕਿਉਂਕਿ ਅਸੀਂ ਸੈਂਟਰ ਪੁਆਇੰਟ ਦੇ ਵਿੱਚ ਬਿਲਕੁਲ ਖੜੇ ਆ। ਸਾਡੇ ਬਿਲਕੁਲ ਨਾਲ ਘੱਗਰ ਦਰਿਆ ਨਿਕਲਦਾ ਅਤੇ ਸਾਹਮਣੇ ਵਾਲੇ ਪਾਸੇ ਫੋਰਸ ਤੁਸੀਂ ਦੇਖ ਸਕਦੇ ਜੇ ਕਿ ਉਹਨਾਂ ਨੇ ਵੀ ਤੰਬੂ ਗੱਡੇ ਹੋਏ ਆ ਤੇ ਅਜੇ ਵੀ ਆਪਣੀਆਂ ਪੋਜੀਸ਼ਨਾਂ ਦੇ ਉੱਪਰ ਹਰਿਆਣਾ ਦੇ ਜਿਹੜੀ ਫੋਰਸ ਹੈਗੀ ਆ ਉਹ ਖੜੀ ਹੋਈ ਆ। ਮੇਰੇ ਨਾਲ ਕਿਸਾਨ ਹੈਗੇ ਨੇ ਜਿਹੜੇ ਇਹ ਮਿੱਟੀ ਦੀਆਂ ਟਰਾਲੀਆਂ ਭਰ ਰਹੇ ਨੇ। ਗੱਲਬਾਤ ਕਰਦੇ। ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਹਰਵੀਰ ਸਿੰਘ ਹੈ ਜੀ।
ਹਰਵੀਰ, ਇਹ ਗੱਟੇ ਗਲਤ ਤਾਂ ਨਹੀਂ ਮੈਂ ਬੋਲ ਰਿਹਾ, ਇਹ ਤੁਸੀਂ ਹੁਣ ਘੱਗਰ ਦਰਿਆ ਦੇ ਵਿੱਚੋਂ ਨਿਕਲਣ ਦੀ ਤਿਆਰੀ ਕਰ ਰਹੇ ਆ?
ਜੀ ਸਰ, ਹੁਣ ਜੇ ਸਾਨੂੰ ਉਧਰੋਂ ਨਹੀਂ ਕੋਈ ਸਾਡਾ ਹੋਊਗਾ ਜੀ ਸਹੀ, ਤਾਂ ਸਾਡਾ ਸੈਕੰਡ ਪਲਾਨ ਇਹੀ ਹੈ ਵੀ ਅਸੀਂ ਘੱਗਰ ਦਰਿਆ ਪੂਰ ਕੇ ਅੱਗੇ ਦਿੱਲੀ ਨੂੰ ਕੂਚ ਕਰਾਂਗੇ।
ਘੱਗਰ ਦਰਿਆ ਦਾ ਵੀ ਇੱਕ ਆਪਣਾ ਰੋਲ ਹੈਗਾ, ਜੇ ਤੁਸੀਂ ਉਹਨੂੰ ਪੂਰਨ ਦੀ ਕੋਸ਼ਿਸ਼ ਕਰੋਗੇ ਤੇ ਉਹਦੇ ਤੇ
ਆਇਆ ਨਾ ਜੀ, ਉਹ ਅਸੀਂ ਆਪਣਾ ਰਸਤਾ ਬਣਾ ਲਾਂਗੇ ਉੱਥੋਂ ਉਨੀ ਕੁ ਜਗ੍ਹਾ 'ਚ, ਉਹ ਰਸਤਾ ਬਣਾ ਕੇ ਆਪਣਾ ਦਿੱਲੀ ਨੂੰ ਫਿਰ ਦੇਖ ਕੇ ਕੂਚ ਕਰਾਂਗੇ ਜੀ। ਜੇ ਸਾਨੂੰ ਉਧਰ ਜੀ ਪਹਿਲਾਂ ਸਾਡਾ ਪਹਿਲਾਂ ਤਾਂ ਉਧਰ ਜੀ ਹੋਇਆ ਜੀ, ਪਹਿਲਾਂ ਵੀ ਉਧਰ ਜੀ ਜਾਵਾਂਗੇ ਸਿੱਧਾ ਜੀ। ਜੇ ਕੋਈ ਉਧਰ ਸਾਨੂੰ ਲੱਗਦਾ ਵੀ ਅੜਕਣ ਲੱਗਦੀ ਆ, ਤਾਂ ਅਸੀਂ ਇਹ ਦਰਿਆ ਦੇ ਵਿੱਚ ਹੀ ਲੰਘਾਂਗੇ ਸਿੱਧਾ ਜੀ।
ਇੰਨੇ ਬੋਰਿਆਂ ਨਾਲ ਹੋ ਜਾਊਗਾ ਮਸਲਾ ਹੱਲ?
ਹੋਰ ਹੈਗੇ ਨੇ ਸਾਡੇ ਜੀ, ਉਹ ਬਾਹਰ ਨੇ, ਉਹ ਅਸੀਂ ਭਰਾਂਗੇ ਹੋਰ। ਬਾਕੀ ਸਾਨੂੰ ਜਿਵੇਂ ਜਥੇਬੰਦੀਆਂ ਦਾ ਉੱਤੋਂ ਆਰਡਰ ਹੋਊਗਾ, ਉਸ ਹਿਸਾਬ ਨਾਲ ਅਸੀਂ ਕਰਾਂਗੇ ਜੀ।
ਇਹ ਫਿਰ ਜਥੇਬੰਦੀਆਂ ਨੇ ਆਖਿਆ ਵੀ ਪਲਾਨ ਬੀ, ਜਿਵੇਂ ਪਲਾਨ ਬੀ ਹੁੰਦਾ, ਪਲਾਨ ਬੀ ਤੁਸੀਂ ਤਿਆਰ ਕੀਤਾ ਹੋਇਆ?
ਹਾਂਜੀ ਸਰ, ਇਹ ਪਲਾਨ ਬੀ ਹੈ ਜੀ। ਪਲਾਨ ਏ ਸਾਡਾ ਉਹ ਤਾਂ ਅਸੀਂ ਫਿਰ ਇਧਰ ਦਰਿਆ ਦੇ ਵਿੱਚ ਹੀ ਅੱਗੇ ਦਿੱਲੀ ਕੂਚ ਕਰਾਂਗੇ।
ਤੁਹਾਨੂੰ ਲੱਗਦਾ ਵੀ ਮਸਲਾ ਹੱਲ ਹੋ ਸਕਦਾ, ਅਜੇ ਵੀ ਆਸ ਹੈ ਤੁਹਾਨੂੰ?
ਨਹੀਂ ਸਰ, ਹੈ ਉਮੀਦ ਵੀ ਕੱਲ੍ਹ ਨੂੰ ਸਾਡਾ 11 ਵਜੇ ਤੱਕ ਦਾ ਦਿੱਤਾ ਹੈ ਜੀ ਟਾਈਮ, ਲੱਗਦਾ ਵੀ ਕੁਛ ਨਾ ਕੁਛ ਸ਼ਾਇਦ ਡਿਸੀਜਨ ਆ ਜਾਊਗਾ ਕੱਲ੍ਹ ਨੂੰ 11 ਵਜੇ ਤੱਕ, ਕਿਉਂ ਸਾਡੀਆਂ ਕੁਛ ਕੁ ਮੰਗਾਂ ਦੱਸਦੇ ਨੇ ਜਥੇਬੰਦੀ ਦੇ ਜਿਹੜੇ ਉਹ ਨੇ ਜੀ ਮੁਖੀ ਵੀ ਉਹ ਕੁਛ ਨਾ ਕੁਛ ਮੰਗਾਂ ਤੇ ਚੱਲਦੀ ਹੈ ਗੱਲਬਾਤ ਵੀ ਕਲੀਅਰ ਲੱਗਦਾ ਵੀ ਹੋ ਜਾਊਗਾ।
ਮੇਰੇ ਪਿੱਛੇ ਤੁਸੀਂ ਦੇਖੋ ਕਿ ਟਰਾਲੀਆਂ ਦੇ ਵਿੱਚ ਮਿੱਟੀ ਦੇ ਬੋਰੇ ਭਰ ਭਰ ਕੇ ਰੱਖ ਲਏ ਨੇ। ਵੱਡੀ ਗਿਣਤੀ ਦੇ ਵਿੱਚ ਇਹ ਬੋਰੇ ਅਜੇ ਬਾਹਰ ਵੀ ਪਏ ਨੇ, ਟਰਾਲੀਆਂ ਦੇ ਵਿੱਚ ਭਰੇ ਜਾਣੇ ਨੇ, ਪਰ ਇੱਥੇ ਲਗਭਗ 6 ਟਰਾਲੀਆਂ ਜਿਹੜੀਆਂ ਨੇ ਨੱਕੋ ਨੱਕ ਭਰੀਆਂ ਮਿੱਟੀ ਦੇ ਬੋਰਿਆਂ ਦੇ ਨਾਲ ਹੈਗੀਆਂ ਨੇ, ਜਿਹੜੀਆਂ ਕਹਿੰਦੇ ਨੇ ਕਿ ਇਸ ਨੂੰ ਅਸੀਂ ਕੱਲ ਨੂੰ ਇਸਤੇਮਾਲ ਕਰਨਾ ਅਤੇ ਘੱਗਰ ਦਰਿਆ ਦੇ ਵਿੱਚੋਂ ਹੀ ਸਿੱਟ ਕੇ ਜਿਹੜਾ ਇਹ ਅੱਗੇ ਘੱਗਰ ਦਰਿਆ ਦੇ ਬਿਲਕੁਲ ਨਾਲ ਇਹ ਟਰਾਲੀਆਂ ਭਰ ਕੇ ਮਿੱਟੀ ਦੇ ਬੋਰਿਆਂ ਦੀਆਂ ਖਿਲਾਰ ਦਿੱਤੀਆਂ ਨੇ ਤੇ ਕਿਸਾਨਾਂ ਨੇ ਕੱਲ 11 ਵਜੇ ਤੱਕ ਦਿੱਲੀ ਕੂਚ ਕਰ ਦੇਣਾ ਹੈ। ਹਾਲਾਂਕਿ ਕਿਸਾਨਾਂ ਨੂੰ ਅਜੇ ਤੱਕ ਇਹ ਵੀ ਆਸ ਹੈਗੀ ਆ ਕਿ ਕੋਈ ਨਾ ਕੋਈ ਮਸਲੇ ਦਾ ਹੱਲ ਨਿਕਲ ਸਕਦਾ ਤੇ ਜੇ ਨਿਕਲ ਆਵੇ ਤਾਂ ਵਧੀਆ ਗੱਲ ਆ, ਟਕਰਾਅ ਨਾ ਹੋਵੇ, ਕਿਉਂਕਿ ਟਕਰਾਅ ਦੀ ਸਥਿਤੀ ਅਜੇ ਬਰਕਰਾਰ ਹੈ। ਤੁਹਾਨੂੰ ਜ਼ੂਮ ਕਰਕੇ ਜ਼ਰੂਰ ਦਿਖਾਵਾਂਗੇ ਵੀ ਬਾਅਦ ਦੇ ਵਿੱਚ, ਕਿਉਂਕਿ ਅਸੀਂ ਸੈਂਟਰ ਪੁਆਇੰਟ ਦੇ ਵਿੱਚ ਬਿਲਕੁਲ ਖੜੇ ਆ। ਸਾਡੇ ਬਿਲਕੁਲ ਨਾਲ ਘੱਗਰ ਦਰਿਆ ਨਿਕਲਦਾ ਅਤੇ ਸਾਹਮਣੇ ਵਾਲੇ ਪਾਸੇ ਫੋਰਸ ਤੁਸੀਂ ਦੇਖ ਸਕਦੇ ਜੇ ਕਿ ਉਹਨਾਂ ਨੇ ਵੀ ਤੰਬੂ ਗੱਡੇ ਹੋਏ ਆ ਤੇ ਅਜੇ ਵੀ ਆਪਣੀਆਂ ਪੋਜੀਸ਼ਨਾਂ ਦੇ ਉੱਪਰ ਹਰਿਆਣਾ ਦੇ ਜਿਹੜੀ ਫੋਰਸ ਹੈਗੀ ਆ ਉਹ ਖੜੀ ਹੋਈ ਆ।